ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਜੀ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ। ਤੇ ਅੱਜ ਸਾਡਾ ਹੋ ਗਿਆ ਇਕਾਨਵੇਂ ਦਿਨ ਤੇ ਅਸੀਂ ਪਹੁੰਚ ਚੱਲੇ ਆ ਲਗਭਗ ਸੌ ਦੇ ਕਰੀਬ। ਤੇ ਅੱਜ ਚੱਲਣ ਲੱਗੀ ਸੀ ਮਿਹਨਤ, ਅੱਜ ਵੈਸੇ ਲਾਉਣੀ ਸੀ ਗਰਾਊਂਡ ਤੇ ਕੋਈ ਟਰੈਕਟਰ ਵਾਲਾ ਵੀਰ ਲੱਭਾ ਨਹੀਂ ਹਜੇ ਤਾਈਂ ਰੂਟਾਵੀਟਰ ਮਾਰਨ ਵਾਲਾ। ਸੋ ਅੱਜ ਫੇਰ ਕੁੱਪੇ ਲਾਏ ਜਾਣਗੇ। ਸਹੀ ਹੈ ਜੀ, ਕੋਣਾ ਲਾਵਾਂਗੇ ਅੱਜ ਫੇਰ ਤੇ ਦਿਖਾਉਣੇ ਤੁਹਾਨੂੰ ਅੱਗੇ ਮਿਹਨਤ। ਸਹੀ ਹੈ ਜੀ। ਲਓ ਜੀ, ਸੈੱਟ ਆਪਣਾ ਚੱਲ ਪਿਆ ਪਹਿਲਾਂ ਜੀ। ਦੇਖ ਸਕਦੇ ਹਾਂ ਅੱਜ ਫੇਰ ਪੱਟਾਂ ਦੀਆਂ ਘੁੱਗੀਆਂ ਚੈੱਕ ਕੀਤੀਆਂ ਜਾਣਗੀਆਂ ਮੁੰਡਿਆਂ ਦੀਆਂ। ਦੇਖੋ ਜੀ ਮਿਹਨਤ, ਵੇਖੋ ਮੁੰਡਿਆਂ ਦੀ ਮਿਹਨਤ। ਇੱਧਰ ਨੂੰ ਨਹੀਂ ਜਾਣਾਗਾ, ਇੱਧਰ ਨੂੰ ਕੀ ਲਾਉਣਾ ਭਾਜੀ? ਚਲੋ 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 ਚਲੋ, ਸੌਖਾ ਕੰਮ ਕਰ ਲੈਣ ਲੱਗੇ ਸੀ ਮੁੰਡੇ ਅੱਜ ਚੋਬਰ ਸਾਡੇ। ਸ਼ਾਬਾਸ਼ ਸ਼ਾਬਾਸ਼ ਇੰਦਰ ਭਾਜੀ, ਚੱਲ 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 ਚੋਬਰਾ, ਚੱਲ ਚੱਲ ਚੱਲ, ਸ਼ਾਬਾਸ਼ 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 ਸ਼ਾਬਾਸ਼। ਮਗਰੇ ਹੀ ਮਗਰੇ ਹੀ ਮਗਰੇ ਹੀ ਮਗਰੇ ਹੀ ਮਗਰੇ ਹੀ ਮਗਰੇ ਹੀ। ਸਹੀ, ਆ ਜਾ ਆ ਜਾ ਆ ਜਾ ਆ ਜਾ, ਸ਼ਾਬਾਸ਼ ਸ਼ਾਬਾਸ਼। ਗੁੱਡ ਹੈ ਜੀ, ਗੁੱਡ ਹੈ ਜੀ, ਗੁੱਡ ਆ ਗੁੱਡ ਆ ਗੁੱਡ ਆ ਜੀ। ਆ ਜਾਓ ਤੁਸੀਂ, ਆਲੂ ਗੇਮ ਚਾਲੂ ਕਰ ਦਿਓ ਤੁਸੀਂ ਵੀ। ਲਓ ਜੀ, ਵੇਖੋ ਨਿੱਕੇ ਨਿੱਕੇ ਨਿਆਣੇ, ਸ਼ਾਬਾਸ਼, ਵੈਰੀ ਗੁੱਡ। ਬੁਗਲੇ, ਲੱਤਾਂ ਕਾਹਤੋਂ ਵਿੰਗੀਆਂ ਜਾਂਦੀਆਂ ਤੇਰੀਆਂ? ਹੈਂ,
ਖੱਲੀਆਂ ਮਈਆਂ ਕੱਲ੍ਹ ਦੀਆਂ।
ਖੱਲੀਆਂ। Very good, very good. ਹਜੇ ਵੀ ਖੱਲੀਆਂ? ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼, very good, very good, very good. ਆਉਂਦੇ ਕਿ ਨਹੀਂ ਲੈਨ ਸਰ? ਤਾਂ ਮੋੜ ਲੱਤਾਂ ਤੂੰ ਵੀ, ਤਾਂ ਜਿੰਨੀਆਂ ਮੋੜ ਹੁੰਦੀਆਂ ਸਹਿਜ, ਤਾਂ ਮੋੜ ਲੱਤਾਂ। ਉਹ ਵੀ ਜਿੱਦਾਂ ਮੁੰਡੇ ਮੋੜ ਕੇ ਆਉਂਦੇ। ਹਾਂ, ਸ਼ਾਬਾਸ਼ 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 ਸ਼ਾਬਾਸ਼। ਐ ਕਿਉਂ ਅੱਜ ਬਣਾਏ ਆ ਪੂਰੇ ਮੋਰ। ਚਲੋ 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 ਚਲੋ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਚੱਲ ਚੱਲ ਝੋਟਿਆ ਝੋਟਿਆ, ਚੱਲ ਚੱਲ। ਉਨਾਹਠ ਗਿਆਰਾਂ, ਉਨਾਹਠ ਕਰਾਂਗੇ, ਛੱਤੀ ਤੀਹ,
ਛੱਤੀ ਦੀ।
ਛੱਤੀ ਤੀਹ ਆ, ਹਜੇ ਚੇਂਜ ਨਹੀਂ ਕਰਦਾ ਭਾਜੀ, ਛੱਤੀ ਤੀਹ ਰਹਿਣਾ ਕਹਿੰਦਾ। ਟਰਬੋ ਕਿੱਦਾਂ, ਸਹੀ ਆ ਹਜੇ?
ਆ ਜਾਓ ਆ ਜਾਓ, ਭੱਜਿਓ। ਅੱਜ ਡਟੇ ਹੋਏ ਆ ਮੁੰਡੇ ਕਹਿੰਦੇ। ਬਹੁਤ ਵਧੀਆ ਲੱਗਦੇ ਭਾਈ। ਆ ਜਾਓ ਆ ਜਾਓ।
ਚੱਲ ਚੱਲ, ਬੋਲ ਦਿਆ ਕਰ ਮਾੜੇ ਵਿੱਚ।
ਚਲੋ ਚਲੋ।
ਪੱਪੇ ਵਾਲੇ ਨੇ ਸਾਨੂੰ ਕਾਪੀਰਾਈਟ ਦਵਾ ਕੇ ਰਹਿਣਾ ਵਾ।
ਇੱਧਰ ਕਹਿੰਦੇ ਹੈਪੀ ਭਾਈ ਵੀ ਆ ਗਿਆ। ਚਲੋ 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 ਬੁਗਲੇ।
ਭੱਜਿਆ ਭੱਜਿਆ। ਚੱਲ ਚੱਲ ਪਾਲੇ। ਆ ਇਹਨੂੰ ਪੁੱਛ ਨੂੰ। ਚੱਲ ਚੱਲ ਚੱਲ, ਸਹਿ ਟੱਪਦਾ ਹੀ ਨਹੀਂ ਕੁੱਪੇ ਤੇ।
ਪਸੰਦ ਵਾਲਾ ਕਰਦੇ ਤੁਹਾਡਾ ਭੈਣ ਚੋਦ ਸਹਿਜ ਵਧੀਆ ਵਾ। ਓਏ ਤੂੰ ਸਹੀ ਨਹੀਂ ਲਾਉਂਦਾਗਾ ਤੂੰ ਤੂੰ ਤੁਸੀਂ ਦੋਵੇਂ ਹੀ।
ਚੱਲ ਨੂਰ।
ਮਾਮਾ ਸਹਿਜ ਸਹੀ ਆ ਤੁਹਾਡੇ ਨੂੰ।
ਆ ਬੁਗਲਾ ਬੜੀ ਤੇਜ਼ ਹੁੰਦਾ
ਵਲੌਗਰ ਮਾੜੇ ਆ ਵਲੌਗਰ। ਉੱਥੇ ਹੀ ਖੜਾ ਜੰਮ ਕੇ ਗਾਂ ਹਿੱਲ ਹੁੱਲ ਲਾ ਅੱਖ ਲਾ ਪਾਸੇ ਹੈਂ ਉੱਥੇ ਹੀ ਬਣ ਗਿਆ ਮੂਰਤੀ, ਉੱਥੇ ਹੀ ਹਿੱਲਣਾ ਨੇਗਾ।
ਆਵੇ ਐਵੇਂ ਬਈ ਜ਼ੂਮ ਕਰਕੇ ਬਣਾਉਣਾ ਵਾ, ਜ਼ੂਮ ਕਰਕੇ।
ਆਇਓ ਭਾਈ,
ਚੱਲ ਆ ਜਾਓ।
ਬਸ ਰਹਿਣ ਦੇ ਹੁਣ, ਚਾਲੀਆਂ ਮਿੰਟਾਂ ਦਾ ਨਹੀਂ ਬਣਾਉਣਾ ਭਰਾ।
ਆਹ ਤਾਂ ਬਣਾ ਲਈਏ। ਲੈ ਵੀ ਸੈੱਟ ਮੁੰਡਿਓ ਅਗਲਾ। ਚਲੋ ਹੁਣ
ਮੱਛੀ ਬੰਨਾ
ਤੁਰੇ ਚੱਲੋ, ਤੁਰੇ ਚੱਲੋ।
ਏਦਾਂ ਇੱਥੋਂ ਹਨਾ ਆਉਂਦਾ ਆਉਂਦਾ ਪਿੱਛੇ ਰਿਆ ਕਰ ਸਾਡੇ, ਵਧੀਆ ਆ ਜਾਂਦਾ ਵਾ।
ਹਾਂ ਠੀਕ ਆ ਵੀ, ਓਕੇ। ਚਲੋ ਚਲੋ। ਹੈਲੋ, ਠੀਕ ਹੈ। ਚਲੋ ਵੀ
ਬਸ ਭਾਈ
ਚੱਲ ਵੀ ਆਜੋ ਮੁੰਡਿਓ, ਆਜੋ ਆਜੋ।
ਸਾਈਡਾਂ।
ਉਹ ਸਾਈਡਾਂ ਹੀ ਉਹਨੇ ਨਹੀਂ ਗਏ। ਚੱਲ ਵੀ ਪਾਲੇ ਸਹੀ ਟੱਪ ਕੁੱਪੇ ਤੈਨੂੰ ਦੱਸੀ ਜਾਂਦਾ। ਚਲੋ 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 ਚੱਲ ਨੂਰ।
ਚੱਲ ਵੀ ਏਸੀ। ਚਲੋ ਚਲੋ ਚੱਲ। ਚਲੋ ਚਲੋ ਤੁਰੇ ਜੋ। ਕੋਚ ਸਾਹਿਬ ਵੀ ਆਏ।
ਹਾਂਜੀ, ਤੇ ਤੀਜਾ ਸੈੱਟ ਹੋ ਗਿਆ ਸ਼ੁਰੂ, ਦੇਖ ਸਕਦੇ ਹੋ। ਤੀਜਾ ਸੈੱਟ ਹੋ ਗਿਆ ਸ਼ੁਰੂ ਤੇ ਬੁੱਕਦੇ ਹੀ ਆਉਂਦੇ ਨੇ। ਸਪਾਟੇ ਵਾਲਾ ਡਨ ਸ਼ੁਰੂ ਹੋ ਗਿਆ। ਗਜਨੀ ਨੂਰ, ਜੀਵਨ, ਮਨਜੋਤ ਰੂਪ, ਮਨਜਿੰਦਰ।
ਹੁੰਦਾ ਨਹੀਂ ਪਾਂਡਾ।
ਓਏ, ਡੰਡ ਤਾਂ ਸਹੀ ਲਾ ਲਾ।
ਉਹ ਭਾਈ ਵਿੱਚ ਹੀ ਇਹ ਆਪ ਹੀ ਸੱਟ ਕੇ ਆਪ ਹੀ ਰੱਖ ਦਿੰਦੇ।
ਉਹ ਬਾਹਰ ਕਰ ਦਿਆ ਕਰ ਸੈਟਿੰਗ।
ਡੰਡਾ ਵਾਲਾ ਸੈੱਟ ਸ਼ੁਰੂ ਹੋ ਗਿਆ ਹੈ। ਪੜਦਾ
ਫੋਨ ਆਉਂਦਾ, ਫੋਨ ਆਉਂਦਾ ਕਿਸੇ ਦਾ, ਕਰ ਦੇ।
ਲਾ ਕੇ ਗਿਆ।
ਲੋ ਬਈ ਮੁੰਡੇ ਆ ਗਏ ਹੁਣ। ਆ ਇੰਦਰ ਭਾਈ ਮੂਹਰੇ ਆ ਸਾਰਿਆਂ ਨਾਲੋਂ। ਉਹ ਹੈਪੀ ਭਾਈ ਵੀ ਆ ਗਿਆ ਵਾ। ਲੋ ਵੀ ਨਾਲ ਸਪਾਟੇ ਲੱਗਣ ਲੱਗੇ ਨੇ।
ਚਲੋ ਚਲੋ, ਬਹਿ ਜਾ। ਐਦਾਂ ਜੰਪ ਨਾ ਲੈ ਲਾ ਕੇ ਨਾ ਉੱਥੇ ਪੈਰਾਂ ਪਰ ਬਹਿ ਗਿਆ।
ਕੋਈ ਨੀ ਕੋਈ ਨੀ, ਸਾਈਡ ਤੋਂ ਹੋ ਜਾਓ। ਦੋ ਚਲੇ ਆ, ਤੁਹਾਡਾ ਟਾਈਮ ਬਹੁਤ ਇਹਨਾਂ ਦੋ ਦਾ ਤੇ ਪੌਣੇ ਸੱਤ ਹੋ ਗਏ, ਪੰਜਾਹ ਮਿੰਟ।
ਚੱਲ ਮੰਗਲੇ। ਲਓ ਇੱਧਰ ਹੁਣ ਲੱਗਣ ਲੱਗੇ ਨੇ ਛਪਾਟੇ। ਚੱਲ ਚੱਲ ਏਸੀ। ਆ ਵੀ ਆ ਗਿਆ ਕਹਿੰਦੇ ਦੋਵਾਂ ਕੁ ਮਹੀਨਿਆਂ ਬਾਅਦ।
ਮੈਂ ਹੀ ਰੰਗ
ਲਓ ਵੀ ਬ੍ਰਹਮੀ ਹੋ ਗਈ ਸਟਾਰਟ।
ਘੂਚਣੀ ਨੂੰ ਬਰਫੀ ਆਉਂਦੀ ਆ। ਆ ਸਾਢੇ ਛੇ ਵਾਲੇ ਨੌਜਵਾਨ ਚੱਲੇ ਆ, ਬੱਸ ਆ ਗਈ ਹੈ ਤੁਹਾਡੀ ਤਾਂ ਭਾਜੋ ਹੁਣ ਮਿੰਟੋ ਮਿੰਟ ਚੱਲ ਜਾਓ ਮੇਰੇ ਭਰਾ। ਹੋਰ ਕਿਹੜਾ ਸਾਢੇ ਛੇ ਵਾਲਾ ਤੂੰ? ਪੀਲਾ ਪੀਲਾ ਖਿੱਚਦੇ ਕੰਮ ਨੂੰ। ਕੋਟੀ ਮਿੰਟ ਮਾਰ ਜੇ ਜਾਣਾ ਵਾ ਮੇਰਾ ਭਰਾ। ਬਸ ਸਹੀ ਹੈ।
ਅੱਜ ਸਾਰੇ ਨਾਲ ਨਾ ਚੱਲ ਆ ਤਰਕੰਡੀ ਨਿਕਲ ਵੱਜਣਾ ਤੂੰ ਦਲਜੀ ਬਣ ਗਈ, ਪੈਰ ਨਹੀਂ ਭਾਈ ਦੇ। ਉਦਾਂ ਮੈਂ ਨਾ ਦੋਹਰੀ ਵੱਜ ਕੇ ਤੇ ਇੰਨਾ ਹੀ ਹੋ ਜਾਣਾ ਮੈਨੂੰ ਲੱਗਦਾ।
ਫੇਰ ਏਦਾਂ, ਫੇਰ ਇੱਧਰ ਨੂੰ, ਫੇਰ ਇੱਥੇ, ਫੇਰ ਇੱਧਰ ਨੂੰ, ਫੇਰ ਏਦਾਂ, ਫੇਰ ਇੱਧਰ ਨੂੰ।
ਉਹ ਕੂੜਾ ਨਾ ਉੱਧਰ ਦੇਖਦੇ ਆਪਾਂ ਬਾਅਦ ਚ। ਸਿੱਧਾ ਰਹਿ ਕਰ ਉੱਪਰ ਕਦੋਂ ਆਇਆ ਹੁਣਾ ਲੱਕ ਸਿੱਧਾ ਉੱਪਰ ਖੜਾ ਰਹਿਣਾ ਬੰਦਾ ਆ, ਤੇਰੇ ਗੋਡੇ ਬੈਂਡ ਹੋਣੇ ਚਾਹੀਦੇ।
ਕਹਿੰਦਾ
ਆ ਭਾਜੀ ਲਾਉਂਦਾ ਨਹੀਂ ਸਹੀ।
ਹਾਂ, ਬਹੁਤ ਬਹੁਤ ਵਧੀਆ।
ਉਹ ਬਾਹਰ ਨਾ ਪਾ।
ਹਾਂ, ਸ਼ਾਬਾਸ਼।
ਬੋਲਟ ਤੇ ਭਾਜੀ ਜਦੋਂ ਲਾਉਂਦਾ ਮਿਹਨਤ ਫਿਰ ਤੈਨੂੰ ਪਤਾ ਹੀ ਆ।
ਇਹ ਰੇਡਾਂ ਪਾਉਣੀਆਂ ਅਸੀਂ ਖਾਨਪੁਰ ਸਤਾਰਾਂ ਤਰੀਕ ਨੂੰ, ਬਾਬੇ ਮੱਥਾ ਟੇਕਦੀ ਚੱਜ ਨਾਲ।
ਜੇ ਨਾ ਪਾਈਆਂ ਨਾ ਭਾਜੀ, ਜੇ ਬੋਲਟ ਨੇ ਰੇਡਾਂ ਨਾ ਪਾਈਆਂ,
ਪਾਊਗਾ।
ਵਾਦਾ ਭਾਜੀ।
ਮੇਰਾ ਵਾਦਾ, ਮੈਂ ਜਿੱਥੇ ਕਹਿ ਤਾ ਬੁਲਟ ਪਾਊ। ਨਾਲੇ ਥੱਲੇ ਬੈਠ ਪੁੱਤ। ਹਾਂ, ਨਾਲੇ ਬੈਠਾ ਕਰ ਤੂੰ ਇੱਥੇ ਸਿੱਧੇ। ਹਾਂ, ਤਾਂ ਤਾਂ ਉੱਠ, ਪਤਾ ਤਾਂ ਲੱਗੇ ਪੱਟਾ ਜ਼ੋਰ ਲੱਗਦਾ।
ਚਲੋ ਚਲੋ, ਸ਼ਾਬਾਸ਼ ਸ਼ਾਬਾਸ਼, ਚਲੋ ਚਲੋ, ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼, ਚਲੋ ਚਲੋ ਚਲੋ, ਵੈਰੀ ਗੁੱਡ ਵੈਰੀ ਗੁੱਡ।
ਚੱਲ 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 ਚੱਲ, ਸ਼ਾਬਾਸ਼ ਗੱਭਰੂ ਓਏ, ਸ਼ਾਬਾਸ਼। ਖਿੱਚ ਕੇ ਖਿੱਚ ਕੇ ਖਿੱਚ ਕੇ।
ਕਿੰਨੀ ਦੂਰੋਂ?
ਇੱਥੇ ਰੱਖ, ਇਹਨੂੰ ਕਹਿੰਦੇ ਆ ਛ- ਛਾਲਾਂ। ਉਹ ਲਾਲਾ ਮੈਂ ਇੱਕ ਦੂਜਾ ਬਣਿਆ ਹੋਇਆ ਵਾ। ਢੋਲ ਦੀ ਡੱਗੇ ਤੇ ਜਦੋਂ ਪੈਂਦਾ ਭੰਗੜਾ, ਸਾਰਿਆਂ ਨੂੰ ਇਹੋ ਗੱਲ ਕਹਿੰਦਾ ਭੰਗੜਾ।
ਚੱਲ ਨਿਆਣੇ।
ਉਲਟ ਫੋਕਸ, ਉਹ ਚੱਕ। ਉਸਤਾਦ ਵੀ ਲੈ ਆਈਏ ਤੇਰੀ।